ਧੰਨ ਵਾਹਿਗੁਰੂ ਸਾਹਿਬ ਜੀ। ਮੰਘਰਿ ਮਾਹਿ ਸੋਹੰਦੀਆ ਹਰਿ ਪਿਰ ਸੰਗਿ ਬੈਠੜੀਆਹ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਸਾਧ ਜਨਾ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਤਿਨ ਦੁਖ ਨਾ ਕਬਹੂ ਉਤਰੈ ਸੇ ਜਮ ਕੈ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜੀਆਂ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ। ਨਾਨਕ ਬਾਛੈ ਧੂੜ ਤਿਨ ਪ੍ਰਭ ਸਰਨੀ ਦਰ ਪੜੀਆਂ। ਮੰਘਰਿ ਪ੍ਰਭ ਆਰਾਧਣਾ ਬਹੁੜ ਨਾ ਜਨਮੜੀਆਂ। ਨਾਨਕ ਬਾਛੈ ਧੂੜ ਤਿਨ ਪ੍ਰਭ ਸਰਨੀ ਦਰ ਪੜੀਆਂ। ਮੰਘਰਿ ਪ੍ਰਭ ਆਰਾਧਣਾ ਬਹੁੜ ਨਾ ਜਨਮੜੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅਕਾਲ ਪੁਰਖ ਪਰਮੇਸ਼ਰ ਨੇ ਸਾਡੇ ਤੇ ਬਖਸ਼ਿਸ਼ ਕੀਤੀ। ਇਹ ਸਾਨੂੰ ਮਨੁੱਖਾ ਜਨਮ ਬਖਸ਼ਿਸ਼ ਕੀਤਾ ਹੈ ਤੇ ਕਾਹਦੇ ਵਾਸਤੇ ਮਿਲਿਆ? ਉਸ ਦੀ ਪ੍ਰਾਪਤੀ ਵਾਸਤੇ ਮਿਲਿਆ। ਸਤਿਗੁਰੂ ਕਹਿੰਦੇ, ਭਾਈ ਰਮਈਆ ਕੇ ਗੁਣ ਚੇਤ ਪ੍ਰਾਣੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਉਹਨੇ ਸਾਜ ਕੇ, ਸਵਾਰ ਕੇ, ਸ਼ਿੰਗਾਰ ਕੇ ਸਾਨੂੰ ਸੰਸਾਰ ਦੇ ਵਿੱਚ ਰਹਿਣ ਦੇ ਲਾਇਕ ਬਣਾਇਆ। ਇਹ ਉਹਦੀਆਂ ਸਾਰੀਆਂ ਬਖਸ਼ਿਸ਼ਾਂ ਹਨ। ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ।
ਇਹ ਸਾਰਾ ਕੁਝ ਉਹਦੀਆਂ ਰਹਿਮਤਾਂ, ਉਹਦੀਆਂ ਰਹਿਮਤਾਂ ਦੇ ਮੁਜੱਸਮੇ ਅਕਾਲ ਪੁਰਖ ਦੀਆਂ ਬਖਸ਼ਿਸ਼ਾਂ ਹਨ। ਸਤਿਗੁਰੂ ਕਹਿੰਦੇ ਇਸ ਗੱਲ ਦਾ ਮਨੁੱਖ ਹੰਕਾਰ ਕਰਦਾ ਹੈ, ਮੇਰਾ ਸਰੀਰ, ਮੇਰਾ ਸੁਹੱਪਣ, ਮੇਰੀ ਸੁੰਦਰਤਾ। ਪਰ ਸਤਿਗੁਰੂ ਇਸ ਸ਼ਬਦ ਦੇ ਵਿੱਚ ਬਖਸ਼ਿਸ਼ ਕਰ ਰਹੇ ਆ। ਸਭ ਕਹਿੰਦੇ ਜਿਸ ਤਰ੍ਹਾਂ ਨਾ ਉਹ ਦੁਨਿਆਵੀ ਉਦਾਹਰਣ ਬੜੇ ਸੌਖੇ ਤਰੀਕੇ ਦੇ ਨਾਲ ਸਾਨੂੰ ਗੁਰਮਤਿ ਦੇ ਵਿੱਚ ਸਮਝਾਇਆ। ਵੱਖਰੀ ਗੱਲ ਹੈ ਕਿ ਸਾਨੂੰ ਬੜਾ ਔਖਾ ਕਰਕੇ ਇਹ ਸਾਡਾ ਧਰਮ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਦਿਖਾਇਆ ਗਿਆ। ਭਾਈ ਤੁਸੀਂ ਬਾਣੀ ਪੜ੍ਹੋਗੇ, ਗਲਤ ਪੜ੍ਹੋਗੇ, ਤੁਹਾਨੂੰ ਪਾਪ ਲੱਗੇਗਾ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਨਹੀਂ ਬੈਠ ਸਕਦੇ। ਬਹੁਤ ਲੋਕਾਂ ਨੂੰ ਡਰਾ ਦਿੱਤਾ ਗਿਆ। ਪਰ ਜਦੋਂ ਅਸੀਂ ਖੁਦ ਬਾਣੀ ਪੜ੍ਹਾਂਗੇ, ਉਹਨੂੰ ਵਿਚਾਰਾਂਗੇ, ਅਮਲ ਦੇ ਵਿੱਚ ਲੈ ਕੇ ਆਵਾਂਗੇ, ਸਮਝ ਆਏ। ਮੈਂ ਬੇਨਤੀ ਕਰ ਰਿਹਾ, ਬੜੇ ਸੌਖੇ ਤਰੀਕੇ ਨਾਲ ਦੁਨਿਆਵੀ ਉਦਾਹਰਨਾਂ ਦੇ ਰਹੇ ਸਤਿਗੁਰੂ। ਦੇਖੋ ਨਾ, ਕਿਸੇ ਬੱਚੀ ਦੀ ਸ਼ਾਦੀ ਹੁੰਦੀ ਆ, ਆਨੰਦ ਕਾਰਜ ਹੁੰਦਾ, ਜੇ ਉਹਦਾ ਸੁਭਾਅ ਉਹਦੇ ਪਤੀ ਨਾਲ ਮਿਲ ਗਿਆ, ਆਪਣੇ ਪਤੀ ਨੂੰ ਭਾ ਗਈ, ਤੇ ਸਾਰਾ ਜੀਵਨ ਹੀ ਗ੍ਰਸਤ ਦਾ ਉਹਦਾ ਬੜਾ ਸਫਲ ਰਹਿੰਦਾ ਹੈ। ਤੇ ਸਤਿਗੁਰੂ ਕਹਿੰਦੇ ਜਿਹਦੀ ਨਹੀਂ ਬਣਦੀ ਤੇ ਕਲੇਸ਼ ਹੁੰਦਾ ਨਾ। ਇੱਥੇ ਹੁਣ ਸਾਨੂੰ ਇਹੀ ਗੱਲ ਸਤਿਗੁਰੂ ਜੀ ਸਮਝਾ ਰਹੇ। ਅਸੀਂ ਸਾਰੀਆਂ ਜੀਵ ਇਸਤਰੀਆਂ ਹਾਂ ਤੇ ਸਾਡਾ ਪਤੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਇੱਕ ਹੈ। ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਆ ਸ਼ਬਦ ਆਪਾਂ ਬਹੁਤ ਵਾਰੀ ਪੜ੍ਹਦੇ ਸੁਣਦੇ ਹਾਂ। ਸਤਿਗੁਰੂ ਕਹਿੰਦੇ ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ, ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸਿਝੈ ਜਾਏ। ਹੁਣ ਇੱਕ ਸਵਾਲ ਹੈ, ਰੱਬ ਨੇ ਸਾਨੂੰ ਬਣਾਇਆ, ਜੋ ਵੀ ਪੈਦਾ ਕੀਤਾ ਪਰਮੇਸ਼ਰ ਨੇ ਕੀਤਾ। ਅਸੀਂ ਬਾਣੀ ਦੇ ਵਿੱਚ ਇੱਕ ਬਚਨ ਪੜ੍ਹਦੇ ਹਾਂ ਸਤਿਗੁਰੂ ਜੀ ਦਾ, ਕਹਿੰਦੇ ਆਪ ਸਤ ਕੀਆ ਸਭ ਸਤ, ਤਿਸ ਪ੍ਰਭ ਤੇ ਸਗਲੀ ਉਤਪਤ। ਫਿਰ ਹਰ ਸਤਿਗੁਰੂ ਜੀ ਅਸੀਂ ਦੋਸ਼ੀ ਥੋੜ੍ਹੇ ਹਾਂ ਵੀ ਜਿਹੜੇ ਸਾਨੂੰ ਵਿਕਾਰ ਸਾਡੇ ਕੋਲ ਹੈ, ਤੇ ਵਿਕਾਰ ਵੀ ਤਾਂ ਤੂੰ ਹੀ ਪੈਦਾ ਕੀਤੇ ਨਾ, ਕਾਮ ਕ੍ਰੋਧ ਲੋਭ ਮੋਹ ਹੰਕਾਰ।
ਅਸੀਂ ਥੋੜ੍ਹੇ ਵਿਕਾਰ ਪੈਦਾ ਕੀਤੇ, ਤੂੰ ਹੀ ਸਾਰਾ ਕੁਝ ਬਣਾਇਆ ਨਾ। ਆਪ ਸਤ ਕੀਹਾ ਸਭ ਸਤ। ਸਤਿਗੁਰੂ ਕਹਿਣ ਲੱਗੇ, ਪਰਮੇਸ਼ਰ ਨੇ ਆਖਿਆ, ਕਹਿਣ ਲੱਗੇ ਭਲੇ ਪੁਰਸ਼ਾ, ਮੈਂ ਜਿਹੜੇ ਇਹ ਤੇਰੇ ਅੰਦਰ ਗੁਣ ਪਾਏ ਸੀ, ਪਰ ਤੂੰ ਵਿਕਾਰ ਇਹਨਾਂ ਨੂੰ ਤੂੰ ਬਣਾਇਆ, ਮੈਂ ਤਾਂ ਤੈਨੂੰ ਗੁਣ ਦਿੱਤੇ ਸੀ। ਕਿਉਂਕਿ ਕਾਮ ਦੇ ਨਾਲ ਸੰਸਾਰ ਦੀ ਉਤਪਤੀ ਹੈ, ਸੰਸਾਰ ਰੁਕ ਜਾਏਗਾ, ਉਸ ਕਰਕੇ ਇਹ ਕਾਮ ਪੈਦਾ ਕੀਤਾ। ਕ੍ਰੋਧ ਨਹੀਂ ਹੋਣਾ ਚਾਹੀਦਾ ਤੇਰੇ ਅੰਦਰ, ਤੇਰੇ ਅੰਦਰ ਅਣਖ ਤੇ ਗੈਰਤ ਚਾਹੀਦੀ ਸੀ। ਇਹ ਨਹੀਂ ਕਿ ਤੈਨੂੰ ਲੋਕੀ ਆਪਣੇ ਪੈਰਾਂ ਥੱਲੇ ਲਤਾੜ ਦੇਣ, ਤੇਰੇ ਅੰਦਰ ਅਣਖ ਤੇ ਗੈਰਤ ਚਾਹੀਦੀ ਸੀ। ਲੋਭ, ਆ ਲੋਭ ਤੈਨੂੰ ਇੰਨਾ ਇੰਨਾ ਕੁ ਲੋਭ ਹੋਵੇ ਕਿ ਮੈਂ ਆਪਣੇ ਬੱਚਿਆਂ ਦੀ ਪਾਲਣਾ ਪੋਸ਼ਣਾ ਕਰਨੀ, ਮੈਂ ਕਿਰਤ ਕਰਨੀ ਹੈ, ਇਹਦਾ ਲੋਭ ਹੋਣਾ ਚਾਹੀਦਾ। ਤੂੰ ਤਾਂ ਲਾਲਚੀ ਬਣ ਗਿਆ ਤੇ ਲੋਭ ਇੰਨਾ ਵੱਧ ਗਿਆ, ਲੋਭੀ ਜੰਤ ਨਾ ਜਾਣੀ ਭੱਖ ਭੱਖ ਸਭ ਖਾਏ। ਕਿੰਨਾ ਕੁਛ ਮਨੁੱਖ ਨੇ ਕਰ ਦਿੱਤਾ ਤੇ ਪੈਸੇ ਦੀ ਖਾਤਰ ਬਹੁਤ ਕੁਝ ਕਰ ਦਿੱਤਾ। ਅੱਜ ਲੋ ਨਾ ਕਈ ਲੋਕ, ਮੈਂ ਹਮੇਸ਼ਾ ਬੇਨਤੀ ਕਰਦਾ, ਕਿਰਤ ਤੇ ਧੰਦਾ ਅਲੱਗ-ਅਲੱਗ ਚੀਜ਼ਾਂ ਹਨ। ਕਿਰਤ ਦੇ ਵਿੱਚ ਇਮਾਨਦਾਰੀ ਹੈ, ਹੁਣ ਧੰਦਾ ਜਿਹੜਾ ਹੈ ਉਹਦੇ ਵਿੱਚ ਬੇਈਮਾਨੀ ਹੈ। ਸਤਿਗੁਰੂ ਨੇ ਕਿਹਾ, ਬਚਨ ਗੁਰੂ ਦੇ ਆ, ਧੰਦਾ ਕਰਦਿਆਂ ਨਿਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸੈ। ਮੈਨੂੰ ਕਿਸੇ ਨੇ ਸਵਾਲ ਕੀਤਾ ਸੀ, ਕਹਿੰਦੇ ਜਿੱਦਾਂ ਕੋਈ ਸ਼ਰਾਬ ਨਹੀਂ ਪੀਂਦਾ, ਉਹ ਸ਼ਰਾਬ ਦਾ ਉਹਨਾਂ ਦਾ ਵਪਾਰ ਹੈ, ਉਹਨਾਂ ਦਾ ਧੰਦਾ ਹੈ, ਕੰਮ ਹੈ, ਉਹਨਾਂ ਦਾ ਵਪਾਰ ਹੈ। ਗੁਰੂ ਸਾਹਿਬ ਮਹਾਰਾਜ ਨੇ ਬਾਣੀ ਪੜ੍ਹੋ, ਅੱਜ ਮੈਨੂੰ ਇੱਕ ਪੰਕਤੀ ਮਿਲੀ, ਉਹਦਾ ਜਵਾਬ ਮਿਲ ਗਿਆ। ਗੁਰੂ ਸਾਹਿਬ ਕਹਿੰਦੇ ਇੱਦਾਂ ਦਾ ਧੰਦਾ ਨਹੀਂ ਕਰਨਾ ਕਿ ਜਿਹਦੇ ਨਾਲ ਉਸ ਲੋਭ, ਉੱਦਾਂ ਦਾ ਲੋਭ ਨਹੀਂ ਕਰਨਾ ਕਿ ਆਪਣਾ ਧਨ ਇਕੱਠਾ ਕਰਨ ਲਈ ਅਸੀਂ ਲੋਕਾਂ ਦੀਆਂ ਬਦ ਦੁਆਵਾਂ ਲਈਏ। ਨਸ਼ਾ ਵੇਚਣਾ, ਸ਼ਰਾਬ ਵੇਚਣੀ, ਇਹ ਸਿੱਖ ਦੇ ਧੰਦੇ ਥੋੜ੍ਹੇ ਆ। ਤੇ ਅੱਜ ਤਾਂ ਮਾਫ ਕਰਨਾ ਬਹੁਤ ਕੁਝ ਹੋ ਰਿਹਾ। ਸਿੱਖ ਦਾ ਧੰਦਾ ਨਹੀਂ ਹੈ। ਗੁਰੂ ਸਾਹਿਬ ਕਿੰਨੇ ਲੋਕ, ਕਿੰਨੇ ਲੋਕਾਂ ਦੇ ਪਰਿਵਾਰ ਉੱਜੜ ਜਾਂਦੇ ਨਸ਼ੇ ਕਰਕੇ। ਸਤਿਗੁਰੂ ਕਹਿੰਦੇ ਬਾਣੀ ਵਿੱਚ, ਕਹਿੰਦੇ ਲੈਂਦਾ ਬਦ ਦਵਾਏ ਤੂੰ ਮਾਇਆ ਕਰੇ ਇਕੱਤ। ਪੈਸਾ ਤਾਂ ਇਕੱਠਾ ਕਰ ਲਿਆ ਪਰ ਲੋਕਾਂ ਦੀਆਂ ਬਦ ਦੁਆਵਾਂ ਲੈਂਦਾ। ਇੱਦਾਂ ਦਾ ਧੰਦਾ, ਇੱਦਾਂ ਦਾ ਧੰਦਾ ਜਿਹਦੇ ਨਾਲ ਕਿਸੇ ਦਾ ਨੁਕਸਾਨ। ਜਿੱਦਾਂ ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਅੱਜ ਦੇਖੋ ਨਾ ਤੁਸੀਂ ਦੇਖਦੇ ਵੀਡੀਓ ਦੇਖਦੇ ਪਲਾਸਟਿਕ ਦੇ ਚਾਵਲ ਬਣ ਰਹੇ ਆ, ਆ ਲੋਕੀ ਰੰਗ ਪਾ ਕੇ ਲਾਲ ਮਿਰਚਾਂ ਬਣਾਈ ਜਾਂਦੇ, ਕਿੰਨਾ ਕੁਛ ਨਕਲੀ ਮਿਲ ਰਿਹਾ, ਕਿੰਨਾ ਕੁਛ ਹੈ।
ਲੋਕਾਂ ਦੀ ਸਿਹਤ ਖਤਮ ਹੋ ਰਹੀ ਹੈ। ਵਧੀਆ ਤੋਂ ਵਧੀਆ ਸਭ ਕੁਝ ਲਿਖਿਆ ਹੁੰਦਾ ਪਰ ਹੈ ਕੁਛ ਵੀ ਨਹੀਂ। ਗੁਰੂ ਸਾਹਿਬ ਕਹਿੰਦੇ ਮੈਂ ਲੋਭ ਬਣਾਇਆ ਸੀ, ਤੂੰ ਆਪਣੇ ਪਰਿਵਾਰ ਨੂੰ ਪਾਲ ਲੈਂਦਾ। ਮੋਹ ਬਣਾਇਆ ਸੀ ਵੀ ਤੂੰ ਆਪਣੇ ਪਰਿਵਾਰ ਦੇ ਨਾਲ, ਆਪਣੇ ਸੰਸਾਰ ਦੇ ਨਾਲ ਮੋਹ ਕਰਦਾ, ਪਿਆਰ ਕਰਦਾ, ਤੂੰ ਤਾਂ ਰੱਬ ਹੀ ਭੁੱਲ ਗਿਆ। ਹੰਕਾਰ ਇਸ ਕਰਕੇ ਬਣਾਇਆ ਸੀ, ਸਭੇ ਮਾਣ ਤੇਰਾ ਹੋਣਾ ਚਾਹੀਦਾ ਤੇ ਅੰਦਰ ਵੀ ਕੁਛ ਹੋਣਾ ਚਾਹੀਦਾ, ਸਭੇ ਆਪਣੇ ਉੱਪਰ ਤੇ ਭਰੋਸਾ ਹੋਣਾ ਚਾਹੀਦਾ, ਇੰਨਾ ਕੁ ਹੰਕਾਰ ਰੱਖਣਾ। ਤੂੰ ਤਾਂ ਇਹਨੂੰ ਵਿਕਾਰ ਬਣਾ ਲਿਆ। ਹਾਂ, ਇਹ ਮੈਂ ਜ਼ਰੂਰ ਹੈ ਕਿ ਇਹ ਗੁਣ ਮੈਂ ਤੇਰੇ ਅੰਦਰ ਬਣਾਏ, ਵਿਕਾਰ ਤੂੰ ਬਣਾ ਲਏ। ਫਿਰ ਮੈਂ ਬੇਨਤੀ ਕਰ ਰਿਹਾ, ਕਾਮ ਬਣਾਇਆ ਸੀ ਸੰਸਾਰ ਦੀ ਉਤਪਤੀ ਵਾਸਤੇ, ਤੂੰ ਤਾਂ ਇਹਨੂੰ ਵਿਸ਼ੇ ਵਿਕਾਰਾਂ ਦੇ ਵਿੱਚ ਲੈ ਗਿਆ। ਕ੍ਰੋਧ ਬਣਾਇਆ ਸੀ ਅਣਖ ਤੇ ਗੈਰਤ ਵਾਸਤੇ ਕਿ ਇਹ ਨਾ ਤੂੰ ਲੋਕਾਂ ਦੇ ਪੈਰਾਂ ਥੱਲੇ ਰੁਲ ਜਾਏ, ਤੂੰ ਤਾਂ ਉਹਨੂੰ ਕ੍ਰੋਧ ਇੰਨਾ ਲੈ ਗਿਆ ਤੇ ਉਹ ਤਾਂ ਵਿਕਾਰ ਖਤਮ ਕਰ ਲਿਆ। ਲੋਭ ਇੰਨਾ ਆ ਗਿਆ। ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਬਦ ਹੈ, ਕਹਿੰਦੇ ਕਰਦਾ ਕੀ ਹੈ ਮਨੁੱਖ? ਧਨ ਜੋਰਨ ਕੋ ਧਾਇਆ, ਦੌੜਿਆ ਫਿਰਦਾ ਪੈਸੇ ਵਾਸਤੇ, ਕਿਸੇ ਦਾ ਨੁਕਸਾਨ ਹੋ ਜਾਏ, ਕਿਸੇ ਦਾ ਕੁਛ ਹੋ ਜਾਏ, ਕਰ ਰਿਹਾ। ਲੋਭ ਸੀ ਕਿ ਤੇਰੇ ਅੰਦਰ ਸਿਰਫ ਆਪਣੇ ਪਰਿਵਾਰ ਨੂੰ ਪਾਲਣ ਦਾ ਲੋਭ ਹੁੰਦਾ, ਮੋਹ ਹੁੰਦਾ, ਪਿਆਰ ਕਰਦਾ ਆਪਣੇ ਪਰਿਵਾਰ ਦੇ ਨਾਲ, ਆਪਣੇ ਸੰਸਾਰ ਦੇ ਨਾਲ ਪਿਆਰ ਕਰਦਾ। ਹੰਕਾਰ ਸਭੇ ਮਾਣ ਹੁੰਦਾ ਤੇਰੇ ਅੰਦਰ, ਭਰੋਸਾ ਇੰਨਾ ਕੁ ਤਾਂ ਰੱਖਦਾ ਆਪਣੇ ਆਪ ਅੰਦਰ, ਤੇ ਤੂੰ ਇਹਨੂੰ ਵਿਕਾਰ ਤੂੰ ਬਣਾਇਆ। ਗੁਰੂ ਸਾਹਿਬ ਕਹਿੰਦੇ ਭਾਈ ਇੱਦਾਂ ਦਾ ਚੋਲਾ, ਇੱਦਾਂ ਦਾ ਸਰੀਰ, ਇੱਦਾਂ ਦਾ ਮਨੁੱਖ ਪਰਮਾਤਮਾ ਨੂੰ ਪਸੰਦ ਨਹੀਂ ਹੈ, ਜਿਨ੍ਹਾਂ ਨੇ ਇਸ ਨੂੰ ਜੀਭ ਦੇ ਚਸਕੇ ਨਾਲ ਇਹਨੂੰ ਕਰ ਲਿਆ। ਜਿਹੜੇ ਲੋਕ ਗਲਤ ਕੰਮ ਕਰਦੇ, ਨਸ਼ੇ ਪੀਂਦੇ ਆ, ਨਸ਼ੇ ਕਰਦੇ ਆ, ਤੇ ਉਹ ਕਾਹਦੇ ਜੀਭ ਦਾ ਚਸਕਾ ਹੈ ਨਾ, ਤੇ ਉਹਨਾਂ ਦੇ ਅੰਦਰ ਬਾਣੀ ਕਿੱਥੋਂ ਟਿਕ ਜਾਏਗੀ? ਉਹਨਾਂ ਦੇ ਅੰਦਰ ਪਿਆਰ ਕਿੱਥੋਂ ਬਣ ਜਾਏਗਾ ਪਰਮਾਤਮਾ ਦੇ ਪ੍ਰਤੀ? ਬਾਣੀ ਦੇ ਵਿੱਚ ਪੜ੍ਹਦੇ ਸੁਣਦੇ ਵੀ ਆ, ਜਿਤ ਪੀਤੇ ਮਤ ਦੂਰ ਹੋਏ ਬਰਲ ਪਵੇ ਵਿੱਚ ਆਏ। ਸਭ ਮਹਾਰਾਜ ਕਹਿੰਦੇ ਇਹ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲਭ ਰੰਗਾਏ, ਮੇਰੇ ਕੰਤ ਨਾ ਭਾਵੇ ਚੋਲੜਾ ਪਿਆਰੇ ਕਿਉਂ ਧਨ ਸਿੱਝੇ ਜਾਏ। ਸਤਿਗੁਰੂ ਤਾਂ ਉਹਨਾਂ ਤੋਂ ਸਦਕੇ ਜਾਂਦੇ ਆ, ਕਹਿੰਦੇ ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਤਿਨਾ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੇ ਹਉ ਸਦ ਕੁਰਬਾਨੇ। ਕਾਇਆ ਰੰਗਣ ਜੇ ਥੀਏ ਪਿਆਰੇ ਪਾਈਏ ਨਾਉ ਮਜੀਠ, ਰੰਗਣ ਵਾਲਾ ਜੇ ਰੰਗਾ ਸਾਹਿਬ ਐਸਾ ਰੰਗ ਨਾ ਡੀਠ। ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ। ਉਹੀ ਆਪਾਂ ਗੱਲ ਤੇ ਆ ਗਏ, ਉਹ ਆਪ ਹੀ ਸਾਜਦਾ ਹੈ, ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ, ਨਾਨਕ ਕਾਮਣ ਕੰਤੇ ਭਾਵੇ ਆਪੇ ਹੀ ਰਵੇ। ਉਹਨੇ ਸਾਨੂੰ ਬਣਾਇਆ ਨਾ, ਜਿਨ ਤੂੰ ਸਾਜ ਸਵਾਰ ਸਿੰਗਾਰਿਆ। ਪਰ ਉਹ ਕੌਣ ਸੋਹਣਾ ਲੱਗਦਾ ਹੈ?
ਕੌਣ ਉਹਦੇ ਦਰ ਤੇ ਕਬੂਲ ਹੁੰਦਾ ਹੈ? ਸਤਿਗੁਰੂ ਇੱਥੇ ਅੱਜ ਦੇ ਸ਼ਬਦ ਕਹਿੰਦੇ, ਮੰਘਰਿ ਮਾਹਿ ਸੋਹੰਦੀਆ ਹਰਿ ਪਿਰ ਸੰਗ ਬੈਠੜੀਆਹ। ਜਿਹੜੇ ਆਪਣੇ ਪਤੀ ਪਰਮੇਸ਼ਰ ਵਾਹਿਗੁਰੂ ਕੋਲ ਬੈਠਦੇ ਆ। ਬੈਠਣ ਦਾ ਭਾਵ ਨਹੀਂ ਕਿ ਮੈਂ ਹੁਣ ਇੱਕ ਘੰਟਾ ਗੁਰੂ ਸਾਹਿਬ ਦੀ ਤਾਬਿਆ ਬੈਠ ਗਿਆ, ਮੈਂ ਗੁਰੂ ਸਾਹਿਬ ਦੀ ਸੰਗਤ ਵਿੱਚ ਬੈਠ ਗਿਆ, ਫਿਰ ਘਰ ਜਾ ਕੇ ਦੂਸਰੇ ਕੰਮ ਵੀ ਕਰ ਲਿਆ, ਇਹ ਬੈਠਣਾ ਨਹੀਂ ਹੁੰਦਾ। ਉਹਨੂੰ ਉੱਥੇ ਵੀ ਸਮਝੋ, ਹਰੇਕ ਜਗ੍ਹਾ ਹੈ। ਤੇ ਪੜ੍ਹ ਲੈਣਾ ਵੱਖਰੀ ਗੱਲ ਹੈ ਕਿ ਉਹ ਰੱਬ ਜਿਹੜਾ ਘਟ ਘਟ ਮੈਂ ਹਰ ਜੂ ਵਸੇ, ਰੱਬ ਤਾਂ ਸਭ ਜਗ੍ਹਾ ਵਸਦਾ ਹੈ ਨਾ, ਇਹ ਨਹੀਂ ਕਿ ਗੁਰਦੁਆਰੇ ਦੇ ਵਿੱਚ ਹੀ ਹੈ, ਹਰੇਕ ਜਗ੍ਹਾ ਪਰਮਾਤਮਾ, ਕਿੱਥੇ ਨਹੀਂ ਆ ਪਰਮਾਤਮਾ। ਬੈਠਣ ਦਾ ਭਾਵ ਹੈ, ਇੱਕ ਬੰਦਾ ਨਾ ਕਿਸੇ ਮਹਾਂਪੁਰਸ਼ ਦੇ ਕੋਲ ਰਹਿੰਦਾ ਸੀ ਤੇ ਉਹਨੇ ਆਖਿਆ, ਬਾਬਾ ਜੀ ਨਾਮ ਦੇ ਦਿਓ। ਉਹ ਕਹਿੰਦਾ ਕਿ ਕੋਈ ਨਹੀਂ, ਸੇਵਾ ਕਰੀ ਜਾ। ਫੇਰ ਥੋੜ੍ਹੀ ਦੇਰ ਬਾਅਦ ਫੇਰ ਆ ਗਿਆ, ਕਹਿੰਦਾ ਜੀ ਨਾਮ ਦੇ ਦਿਓ। ਕਹਿੰਦੇ ਸੇਵਾ ਕਰੀ ਜਾ। ਕਹਿੰਦਾ ਗੁੱਸੇ 'ਚ ਆ ਗਿਆ, ਕਹਿਣ ਲੱਗਾ ਜੀ ਮੈਂ ਬਾਰਾਂ ਸਾਲ ਹੋ ਗਏ ਤੁਹਾਡੇ ਕੋਲ ਬੈਠਿਆਂ, ਬਾਰਾਂ ਸਾਲ ਹੋ ਗਏ ਤੁਹਾਡੇ ਕੋਲ ਬੈਠਿਆਂ ਤੇ ਤੁਸੀਂ ਨਾਮ ਕਿਉਂ ਨਹੀਂ ਦਿੰਦੇ? ਲੋਕੀ ਆਉਂਦੇ ਨਾਮ ਦੇ ਦਿੰਦੇ ਆ। ਕਹਿੰਦੇ ਮੇਰੇ ਕੋਲ ਬੈਠਾ ਨਾ, ਮੇਰੇ ਕੋਲ ਬੈਠਿਆ ਨਾ, ਤੂੰ ਮੇਰੇ ਬਚਨਾਂ ਕੋਲ ਤਾਂ ਨਹੀਂ ਬੈਠਿਆ। ਹੁਣ ਪਾਠ ਤਾਂ ਕਰ ਲਿਆ, ਫਿਰ ਉਹ ਕਰਦਾ ਉਹਦੇ ਉਲਟ ਹੈ, ਪਾਪ ਵੀ ਕਰ ਲੈਂਦਾ ਸ਼ਾਮ ਨੂੰ, ਪਾਠ ਵੀ ਕਰ ਲੈਂਦਾ। ਗੋ ਗੁਰੂ ਦੇ ਬਚਨਾਂ ਕੋਲ ਥੋੜ੍ਹੇ ਬੈਠਾ, ਗੁਰੂ ਦੇ ਕੋਲ ਬੈਠਾ। ਸਤਿਗੁਰੂ ਕਹਿੰਦੇ ਮੇਰੇ ਕੋਲ ਜਿਹੜੇ ਬੈਠਦੇ ਆ ਨਾ ਮਨ ਕਰਕੇ, ਮੇਰੇ ਗੱਲ ਨੂੰ ਜਿਹੜੇ ਜੀਵਨ ਦੇ ਵਿੱਚ ਪ੍ਰਵਾਨ ਕਰਦੇ ਆ, ਕਹਿੰਦੇ ਮੰਘਰਿ ਮਾਹਿ ਸੋਹੰਦੀਆ ਹਰਿ ਪਿਰ ਸੰਗ ਬੈਠੜੀਆਂ। ਜਿਹੜੇ ਬਹਿ ਜਾਂਦੇ ਆ ਨਾ ਮਨ ਕਰਕੇ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਉਹਨਾਂ ਦੀ ਸੋਭਾ ਬਿਆਨ ਨਹੀਂ ਕੀਤੀ ਜਾ ਸਕਦੀ ਜਿਨ੍ਹਾਂ ਨੂੰ ਮਾਲਕ ਵਾਹਿਗੁਰੂ ਪਰਮੇਸ਼ਰ ਆਪਣੇ ਨਾਲ ਮਿਲਾ ਲੈਂਦਾ ਹੈ। ਹੁਣ ਸੋਭਾ ਕਿਹਦੀ ਹੈ? ਬੰਦਾ ਕਹਿੰਦਾ ਕਿ ਮੈਂ ਕੋਈ ਪਦਵੀ ਲੈ ਲਵਾਂ ਸਮਾਜ ਦੇ ਵਿੱਚ, ਮੇਰੀ ਸੋਭਾ ਹੋ ਜਾਏ, ਮੇਰੇ ਕੋਲ ਬਹੁਤ ਪੈਸਾ ਆ ਜਾਏ ਤੇ ਮੇਰੀ ਸੋਭਾ ਹੋ ਜਾਏ। ਸਤਿਗੁਰੂ ਕਹਿੰਦੇ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਸੋਭਾ ਕਿਹਦੀ ਹੈ? ਗੁਰੂ ਸਾਹਿਬ ਕਹਿੰਦੇ ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੇ ਸਚਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਇ ਨਾ ਮੇਟਣ ਹਾਰ। ਉਹਨਾਂ ਦੀ ਸੋਭਾ ਹੈ। ਸਤਿਗੁਰੂ ਕਹਿੰਦੇ ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਉਹਨਾਂ ਦਾ ਮਨ ਤੇ ਉਹਨਾਂ ਦਾ ਸਰੀਰ, ਤਨ ਮਨ ਮੌਲਿਆ ਰਾਮ ਸਿਉ, ਉਹ ਖਿੜਿਆ ਰਹਿੰਦਾ ਉਹਨਾਂ ਦਾ ਮਨ ਵੀ ਤੇ ਉਹਨਾਂ ਦਾ ਤਨ ਵੀ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਗੁਰੂ ਪਰਮੇਸ਼ਰ ਅਕਾਲ ਪੁਰਖ ਦਾ ਸੰਗ ਕਰਕੇ ਆ ਸਾਰੇ ਆਪਾਂ ਜੀਵ ਰੂਪ ਇਸਤਰੀਆਂ ਹਾਂ, ਇਹ ਸਾਰੇ ਆਪਾਂ ਸਖੀਆਂ ਹਾਂ। ਗੁਰੂ ਸਾਹਿਬ ਕਹਿੰਦੇ ਸੰਗ ਸਾਧ ਸਹੇਲੜੀਆਂ, ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਜਿਹੜੇ ਗੁਰੂ ਤੋਂ ਬਗੈਰ ਰਹਿੰਦੇ ਆ ਨਾ, ਉਹ ਭਾਵੇਂ ਹਜ਼ਾਰਾਂ ਵਿੱਚ ਵੀ ਰਹਿੰਦੇ ਹੋਣਗੇ ਤੇ ਇਕੱਲੇ ਆ, ਪਰ ਜੇ ਗੁਰੂ ਨਾਲ ਹੈ ਨਾ ਤੇ ਭਰੋਸਾ ਬਣ ਜਾਂਦਾ ਹੈ। ਭਾਵੇਂ ਇਕੱਲਾ ਵੀ ਹੋਵੇ ਨਾ ਬੰਦਾ, ਉਹਨੂੰ ਭਰੋਸਾ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾਈ। ਉਹਨੂੰ ਵਿਸ਼ਵਾਸ ਹੁੰਦਾ ਹੈ, ਜਿੱਥੇ ਹਰ ਆਰਾਧੀਏ ਤਿੱਥੇ ਹਰ ਮਿੱਤ ਸਹਾਇ। ਕਿਉਂਕਿ ਪ੍ਰਮਾਤਮਾ ਤਾਂ ਸਾਡੇ ਹਿਰਦੇ ਘਰ ਦੇ ਵਿੱਚ ਹੈ। ਇੱਕ ਦਿਨ ਨਾ ਇੱਕ ਸਿੱਖ ਆਇਆ ਤੇ ਗੁਰੂ ਅਮਰਦਾਸ ਜੀ ਨੂੰ ਉਹਨੇ ਸਵਾਲ ਕੀਤਾ, ਕਹਿਣ ਲੱਗਾ ਸਤਿਗੁਰੂ ਜੀ ਪਰਮਾਤਮਾ ਵੀ ਅੰਦਰ ਹੈ, ਆਪਣਾ ਆਪ ਵੀ ਅੰਦਰ ਹੈ, ਆਪਾਂ ਅੰਦਰ ਹੀ ਆ ਨਾ, ਤੇ ਆਪਾਂ ਵੀ ਅੰਦਰ ਹੈ, ਪਰਮਾਤਮਾ ਵੀ ਅੰਦਰ, ਇੱਕ ਦਿਨ ਮੇਲ ਤਾਂ ਹੋ ਹੀ ਜਾਏਗਾ ਨਾ, ਇੱਕ ਦਿਨ ਮਿਲਾਪ ਤਾਂ ਹੋ ਹੀ ਜਾਏਗਾ ਨਾ, ਵੀ ਰੱਬ ਵੀ ਅੰਦਰ ਆਪਾਂ ਵੀ ਅੰਦਰ ਹੀ ਆ। ਤੇ ਫਿਰ ਅਡੰਬਰ ਕਾਹਦੇ ਕਰਦੇ, ਇੰਨੇ ਗੁਰਦੁਆਰੇ ਬਣਾ ਦਿੱਤੇ ਆ, ਧਾਰਮਿਕ ਸਥਾਨ ਜਿੰਨੇ ਮਰਜ਼ੀ ਬਾਹਰਲਾ, ਫਿਰ ਅਡੰਬਰ ਕਰਨ ਦੀ ਕੀ ਲੋੜ ਹੈ, ਫਿਰ ਰੱਬ ਤਾਂ ਅੰਦਰ ਹੀ ਹੈ ਨਾ। ਗੁਰੂ ਸਾਹਿਬ ਮਹਾਰਾਜ ਕਹਿਣ ਲੱਗੇ ਭਾਈ ਬੈਠ ਜਾ, ਬੜੀ ਦੂਰੋਂ ਚੱਲ ਕੇ ਆਇਆ ਲੱਗਦਾ। ਕਹਿੰਦਾ ਜੀ ਇਹ ਫਲਾਣੇ ਪਿੰਡ ਤੋਂ ਆਇਆ। ਕਹਿੰਦੇ ਬਹਿ ਜਾ, ਤੇਰੇ ਸਵਾਲ ਦਾ ਜਵਾਬ ਦਿਆਂਗੇ। ਗੁਰੂ ਸਾਹਿਬ ਵੀ ਮਹਾਰਾਜ ਜੀ ਗੱਲਾਂ ਕਰਨ ਲੱਗ ਗਏ ਤੇ ਕਹਿਣ ਲੱਗੇ ਭਾਈ ਕੀ ਕੰਮ ਕਰਦਾ? ਕਹਿੰਦਾ ਜੀ ਮੈਂ ਖੇਤੀ ਕਰਦਾ। ਕਹਿੰਦੇ ਖੇਤੀ ਤਾਂ ਮੈਂ ਵੀ ਕੀਤੀ ਆ। ਗੁਰੂ ਅਮਰਦਾਸ ਜੀ ਕਹਿੰਦੇ ਖੇਤੀ ਮੈਂ ਵੀ ਕੀਤੀ ਕਾਫੀ ਸਮਾਂ, ਖੇਤੀ ਕਰਦਾ, ਇੱਕ ਸਵਾਲ ਪੁੱਛਾਂ? ਕਹਿੰਦੇ ਜੀ ਪੁੱਛੋ। ਧਰਤੀ ਦੇ ਵਿੱਚ ਆਪਾਂ ਬੀਜ ਬੀਜਦੇ ਹਾਂ ਤੇ ਬੀਜ ਬੀਜ ਕੇ ਹੁਣ ਧਰਤੀ ਦੇ ਵਿੱਚ ਬੀਜ ਬੀਜ ਦਿੱਤਾ ਤੇ ਪਾਣੀ ਵੀ ਧਰਤੀ ਦੇ ਵਿੱਚ ਹੀ ਹੈ, ਫਿਰ ਬਾਹਰ ਖੂਹ ਖੋਦ ਕੇ ਪਾਣੀ ਪਾਉਣ ਦੀ ਕੀ ਲੋੜ ਹੈ? ਆ ਜਿਹੜੇ ਤੁਸੀਂ ਖੂਹ ਖੋਦਦੇ ਹੋ ਨਾ ਬਾਹਰ, ਤੇ ਖੂਹ ਖੋਦਣ ਦੀ ਕੀ ਲੋੜ ਹੈ? ਪਾਣੀ ਤਾਂ ਅੰਦਰ ਹੀ ਹੈ ਨਾ, ਧਰਤੀ ਦੇ ਵਿੱਚ ਹੀ ਹੈ, ਬੀਜ ਵੀ ਧਰਤੀ 'ਚ ਪਾਇਆ।
ਗੁਰੂ ਸਾਹਿਬ ਕਹਿਣ ਲੱਗੇ ਤੇਰੇ ਸਵਾਲ ਦਾ ਜਵਾਬ। ਤੂੰ ਆਖਿਆ ਨਾ ਪ੍ਰਮਾਤਮਾ ਵੀ ਅੰਦਰ ਹੈ ਤੇ ਆਪਾਂ ਜੀਵ ਆਤਮਾ ਵੀ ਅੰਦਰ ਹੀ ਹੈ, ਵੀ ਬਾਹਰੋਂ ਕਾਹਦੇ ਅਡੰਬਰ ਕਰਨ ਦੀ ਕੀ ਲੋੜ ਹੈ, ਗੁਰਦੁਆਰੇ ਬਣਾਉਣ ਦੀ ਕੀ ਲੋੜ ਹੈ। ਸਤਿਗੁਰੂ ਕਹਿਣ ਲੱਗੇ ਭਾਈ ਜਿਸ ਤਰ੍ਹਾਂ ਪਾਣੀ ਤਾਂ ਧਰਤੀ ਦੇ ਵਿੱਚ ਹੈ, ਪਰ ਜੀ ਪਾਣੀ ਤਾਂ ਬੀਜ ਤੱਕਰ ਪਾਣੀ ਨਹੀਂ ਪਹੁੰਚ ਰਿਹਾ, ਬੀਜ ਤੱਕਰ ਨਹੀਂ ਪਾਣੀ ਪਹੁੰਚ ਰਿਹਾ, ਤੇ ਉਹਨੂੰ ਆਪਾਂ ਪਾਣੀ ਉੱਪਰ ਦੀ ਪਾ ਰਹੇ ਹਾਂ, ਉੱਪਰ ਦੀ ਪਾਣੀ ਪਾਣਾ, ਬੀਜ ਨੂੰ ਪਾਇਆ ਪਾਣੀ, ਫਿਰ ਉਹ ਬੀਜ ਪ੍ਰਫੁੱਲਤ ਹੋਣ ਲੱਗ ਜਾਂਦਾ, ਫਿਰ ਪੌਦਾ ਬਣ ਜਾਂਦਾ, ਫਿਰ ਪੌਦਾ ਬਣਦਾ ਹੈ ਨਾ। ਤੇ ਆਪਾਂ ਅੱਖਾਂ ਨਾਲ ਗੁਰੂ ਸਾਹਿਬ ਦਰਸ਼ਨ ਕਰ ਰਹੇ ਹਾਂ, ਕੰਨਾਂ ਨਾਲ ਬਾਣੀ ਸੁਣ ਰਹੇ, ਸਾਡੇ ਅੰਦਰ ਜਾ ਰਹੀ ਹੈ ਨਾ, ਇਹ ਜਾ ਰਹੀ ਅੰਦਰ ਬਾਣੀ। ਜਿਤ ਸੁਣੀ ਮਨ ਤਨ ਹਰਿਆ ਹੋਆ ਰਸਨਾ ਰਸ ਸਮਾਣੀ। ਜਿਹੜਾ ਅੰਦਰ ਬੀਜ ਹੈ, ਇਹ ਅੰਦਰ ਬਾਣੀ ਦੇ ਨਾਲ, ਸ਼ਬਦ ਦੇ ਨਾਲ ਇਹ ਜੀ ਬੀਜ ਜਿਹੜਾ ਹੈ ਇਹ ਪ੍ਰਫੁੱਲਤ ਹੋਏਗਾ। ਰੱਬ ਤਾਂ ਅੰਦਰ ਹੀ ਹੈ, ਪਰ ਉਹਨੂੰ ਲੱਭਣ ਵਾਸਤੇ ਕਿਤੇ ਬਾਹਰ ਜਾਣ ਦੀ ਵੀ ਲੋੜ ਨਹੀਂ ਹੈ। ਪਰ ਜੁਗਤੀ ਜਿਹੜੀ ਹੈ ਉਹ ਗੁਰੂ ਦੇ ਕੋਲ ਹੈ। ਜੇ ਗੁਰੂ ਨਹੀਂ ਹੈ, ਸਤਿਗੁਰੂ ਕਹਿੰਦੇ ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ, ਤਿਨ ਦੁੱਖ ਨਾ ਕਬਹੂ ਉਤਰੈ। ਉਹ ਦੁਖੀ ਹੈ, ਉਹਨੂੰ ਕਦੇ ਵੀ ਉਹਦੇ ਜੀਵਨ ਦੇ ਵਿੱਚੋਂ ਦੁੱਖ ਦੂਰ ਨਹੀਂ ਹੁੰਦਾ, ਕਿਸੇ ਨਾ ਪ੍ਰਕਾਰ ਦਾ ਦੁੱਖ ਚਿੰਬੜਿਆ ਹੈ। ਸੰਸਾਰ ਸਾਰਾ ਹੀ ਦੁਖੀ ਹੈ। ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜੱਗ, ਉੱਚੇ ਚੜ੍ਹ ਕੇ ਵੇਖਿਆ ਘਰ ਘਰ ਇਹਾ ਅੱਗ। ਤਿਨ ਦੁੱਖ ਨਾ ਕਬੂ ਉਤਰੇ। ਉਹਨੂੰ ਕਦੇ ਵੀ, ਉਹ ਇੰਨਾ ਦੁਖੀ ਹੈ। ਹੁਣ ਦੇਖੋ ਨਾ, ਬੰਦਾ ਕਹਿੰਦਾ ਮੇਰੇ ਕੋਲ ਪੈਸੇ ਆ ਜਾਣ, ਵੀ ਇਸ ਕਰਕੇ ਮੈਂ ਦੁਖੀ ਹਾਂ ਕਿ ਮੇਰਾ ਘਰ ਛੋਟਾ ਹੈ, ਮੇਰਾ ਘਰ ਵੱਡਾ ਬਣ ਜਾਏ ਤੇ ਫਿਰ ਮੈਂ ਸੁਖੀ ਹੋ ਜਾਵਾਂਗਾ। ਵੱਡੇ ਘਰ ਵਾਲੇ ਸੁਖੀ ਹੁੰਦੇ ਸਾਰੇ। ਵੀ ਮੇਰੇ ਕੋਲ ਛੋਟੀ ਗੱਡੀ ਆ, ਮੇਰੇ ਕੋਲ ਵੱਡੀ ਗੱਡੀ ਆ ਜਾਏਗੀ ਮੈਂ ਸੁਖੀ ਹੋ ਜਾਵਾਂਗਾ, ਫਿਰ ਵੀ ਸੁਖੀ ਨਹੀਂ ਹੈ। ਸੁੱਖ ਤਾਂ ਇੱਥੇ ਆ, ਉਹਦੇ ਨਾਮ ਜਪਣ ਵਿੱਚ ਹੈ। ਗੁਰੂ ਸਾਹਿਬ ਕਹਿੰਦੇ ਸਰਬ ਸੁੱਖਾਂ ਹਰ ਹਰ ਗੁਣ ਗਾਏ। ਉਹ ਪ੍ਰਮਾਤਮਾ ਦੀ ਰਹਿਮਤ ਦੇ ਵਿੱਚ ਸੁੱਖ ਹੈ, ਨਹੀਂ ਤਾਂ ਉਹ ਤੋਂ ਬਿਨਾਂ ਦੁੱਖ ਹੈ। ਦੋ ਦੋ ਗੱਲਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਦੱਸੀਆਂ, ਕਹਿੰਦੇ ਹਰ ਕੇ ਨਾਮ ਬਿਨਾਂ ਦੁੱਖ ਪਾਵੇ, ਭਗਤ ਬਿਨਾਂ ਸਹਿਸਾ ਨਹੀਂ ਚੁੱਕੇ ਗੁਰ ਇਹ ਭੇਦ ਬਤਾਵੇ। ਹਰ ਕੋ ਨਾਮ ਸਦਾ ਸੁਖਦਾਈ, ਜਾਂ ਕੋ ਸਿਮਰ ਅਜਾਮਲ ਉਧਰਿਓ ਗਣ ਕਾ ਹੂੰ ਗਤ ਪਾਈ। ਤੇ ਜਿਹੜੇ ਜੀਵਨ ਦੇ ਵਿੱਚ ਰੱਬ ਤੋਂ ਟੁੱਟ ਗਏ, ਕਹਿੰਦੇ ਤਿੰਨ ਦੁੱਖ ਨਾ ਕਬਹੂ ਉਤਰੈ, ਸੇ ਜੰਮ ਕੇ ਵਸ ਪੜੀਆਂ, ਉਹ ਵਿਕਾਰਾਂ ਦੇ ਵਸ ਵਿੱਚ ਪੈ ਜਾਂਦੀ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆਂ। ਜਿਨ੍ਹਾਂ ਨੇ ਆਪਣੇ ਪਰਮੇਸ਼ਰ ਨੂੰ ਰਾਵਿਆ, ਯਾਦ ਕੀਤਾ, ਉਹ ਤਾਂ ਹਮੇਸ਼ਾ ਪਰਮਾਤਮਾ ਦੇ ਦਰ ਤੇ ਖੜੀਆਂ ਦਿਖਦੀ। ਕੱਲ੍ਹ ਵੀ ਆਪਾਂ ਵਿਚਾਰ ਕਰ ਰਹੇ ਸੀ, ਰੋਜ਼ ਪੜ੍ਹਦੇ ਹਾਂ ਆਪਾਂ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਨੇੜੇ ਕੌਣ ਹੈ? ਜਿਨ੍ਹਾਂ ਨੂੰ ਰੋਜ਼ ਅਸੀਂ ਅਰਦਾਸ ਵਿੱਚ ਯਾਦ ਕਰਦੇ, ਨੇੜੇ ਆਣਾ ਉਹ ਜਿੰਨੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਤਿਨਾਂ ਦੀ ਕਮਾਈ ਦਾ, ਕਮਾਈ ਕਿਹੜੀ? ਉਹਨਾਂ ਨੇ ਕਰਮ ਇੱਦਾਂ ਦੇ ਕੀਤੇ, ਉਹਨਾਂ ਦੇ ਕਰਮ ਸੀਗੇ, ਉਹਨਾਂ ਨੂੰ ਰੱਬ ਪਰਮੇਸ਼ਰ ਸਤਿਗੁਰੂ ਜੀ ਦੇ ਨੇੜੇ ਪਹੁੰਚ ਗਏ। ਕਰਮੀ ਆਪੋ ਆਪਣੇ ਕੇ ਨੇੜੇ ਕੇ ਦੂਰ। ਤੇ ਨੇੜੇ ਹੋਣਾ ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ, ਮੈਂ ਹਮੇਸ਼ਾ ਬੇਨਤੀ ਕਰਦਾ, ਕਈ ਲੋਕਾਂ ਨੂੰ ਨਾ ਸ਼ੌਂਕ ਹੁੰਦਾ ਹੈ, ਜਦੋਂ ਸੰਗਤ ਹੋਵੇ ਨਾ, ਸੰਗਰਾਂਦ ਹੁੰਦੀ ਆ, ਉਹ ਫਿਰ ਬਾਹਰ ਨਾਮ ਲਿਖਾ ਦਿੰਦੇ ਆ। ਹੁਣ ਕਈ ਤਾਂ ਆਪਣੇ ਆਪ ਹੀ ਲਿਖਾਉਣ ਲੱਗ ਗਏ ਗੁਰਮੁਖ ਪਰਿਵਾਰ, ਮਤਲਬ ਸਰਟੀਫਿਕੇਟ ਆਪ ਹੀ ਲੈ ਲਿਆ। ਤੇ ਇਹ ਤਾਂ ਗੁਰੂ ਨੇ ਦੇਣਾ ਨਾ ਵੀ ਮੈਲੇ ਅੱਛੇ ਕਾ ਵਿਚਾਰ ਆਪ ਵਰਤਾਏ ਸੀ। ਤੇ ਹੁਣ ਠੀਕ ਆ, ਗਲਤ ਗੱਲ ਨਹੀਂ ਹੈ, ਪਰ ਇਹ ਵੀ ਲੋਕੀ ਸੁਣਨ, ਅਰਦਾਸ ਤਾਂ ਰੋਜ਼ ਹੁੰਦੀ ਹੈ, ਘੱਟੋ ਘੱਟ ਦੋ ਵਾਰੀ ਤਾਂ ਆਪਾਂ ਦੀਵਾਨ ਸਜਦਾ ਹੀ ਹੈ ਨਾ, ਵੀ ਸ਼ੌਂਕ ਹੁੰਦਾ ਵੀ ਲੋਕੀ ਵੀ ਸਾਡਾ ਸੁਣਨ ਨਾਮ, ਲੋਕੀ ਵੀ ਸਾਡਾ ਨਾਮ ਸੁਣਨ, ਕਿਉਂਕਿ ਜਿੱਦਣ ਸਾਨੂੰ ਸਮਝ ਆ ਜਾਏ। ਹੁਣ ਕੀ ਹੁੰਦਾ ਹੈ, ਅਰਦਾਸ ਜੇ ਉਹ ਸਾਡੀ ਚਾਹੁੰਦੇ ਨਾ ਆਪਣੀ ਅਰਦਾਸ ਹੋਵੇ, ਇੱਕ ਗੁਰਦੁਆਰਾ ਛੱਡ ਦਿਓ, ਮੈਂ ਕਹਿੰਦਾ ਪੂਰੇ ਲੱਖਾਂ ਹੀ ਗੁਰਦੁਆਰੇ ਆ ਪੂਰੇ ਸੰਸਾਰ ਦੇ ਵਿੱਚ, ਰੋਜ਼ ਅਰਦਾਸ ਹੋਏਗੀ, ਰਹਿੰਦੀ ਦੁਨੀਆ ਤੱਕ ਹੋਏਗੀ। ਜਦੋਂ ਅਸੀਂ ਆਪਣੀ ਕੌਮ ਦੇ ਵਾਸਤੇ ਕੁਛ ਕਰਾਂਗੇ, ਸਮਾਜ ਦੇ ਵਾਸਤੇ ਕੁਛ ਕਰਕੇ ਜਾਵਾਂਗੇ। ਰੋਜ਼ ਹੁੰਦੀ ਨਾ ਅਰਦਾਸ ਉਹਨਾਂ ਦੀ, ਜਿਹਨੇ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ। ਕਿਉਂਕਿ ਸਾਨੂੰ ਭਰੋਸਾ ਬਣ ਜਾਏ, ਸਾਨੂੰ ਵਿਸ਼ਵਾਸ ਬਣ ਜਾਏ। ਕਹਿੰਦੇ ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆਂ, ਰਤਨ ਜਵੇਹਰ ਲਾਲ ਹਰ। ਉਹਨਾਂ ਦੇ ਹਿਰਦੇ ਦੇ ਵਿੱਚ, ਉਹਨਾਂ ਦੇ ਗਲੇ ਦੇ ਵਿੱਚ ਕੋਈ ਮਾਲਾ ਨਹੀਂ ਹੈ, ਉਹਨਾਂ ਨੇ ਪਰਮੇਸ਼ਰ ਦੇ ਨਾਮ ਨੂੰ ਹੀ ਆਪਣੇ ਕੰਠ ਦੇ ਵਿੱਚ ਜੜ ਲਿਆ। ਰਤਨ ਜਵੇਹਰ ਲਾਲ ਹਰ ਕੰਠ ਤਿਨਾਂ ਜੜੀਆਂ, ਭਾਵ ਉਹ ਗੁਣ ਇੰਨੇ ਜੀਵਨ ਦੇ ਵਿੱਚ ਉਹਨਾਂ ਨੇ ਧਾਰਨ ਕਰ ਲਏ। ਕਦੋਂ ਹੁੰਦੇ ਆ ਗੁਣ, ਕਦੋਂ ਹੁੰਦੇ? ਸਤਿਗੁਰੂ ਦੱਸਦੇ ਆ, ਕਹਿੰਦੇ ਮੱਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਸਿੱਖ ਦਾ ਇੱਥੇ ਅਰਥ ਹੈ ਸਿੱਖਿਆ। ਜੇ ਅਸੀਂ ਇਹ ਗੁਰ ਦੀ ਸਿੱਖਿਆ ਕੀ ਹੈ? ਗੁਰੂ ਦੀ ਇੱਕ ਸਿੱਖਿਆ ਕਿਹੜੀ ਹੈ? ਗੁਰਾ ਇੱਕ ਦੇਹ ਬੁਝਾਈ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰਨਾ। ਮੈਨੂੰ ਰੱਬ ਨਾ ਭੁੱਲ ਜਾਏ। ਅਕਾਲ ਪੁਰਖ ਇੱਕੋ ਹੀ ਹੈ, ਪਰ ਭਟਕ ਰਿਹਾ ਸਿੱਖ, ਭਟਕ ਰਿਹਾ ਅੱਜ। ਜਿਹੜਾ ਸਿੱਖ ਰੋਜ਼ ਪੜ੍ਹਦਾ ਹੈ ਨਾ, ਉਹ ਵੀ ਜਿਹੜਾ ਪੜ੍ਹ ਰਿਹਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹੁਣ ਉਹ ਗਣੇਸ਼ ਆ ਜਾਏਗਾ, ਗਣੇਸ਼ ਲਿਆ ਕੇ ਰੱਖ ਲੈਣਗੇ, ਠੀਕ ਹੈ, ਜਿਹਨਾਂ ਦਾ ਧਰਮ ਉਹਨਾਂ ਨੂੰ ਕਰਨ ਦਿਓ। ਉਹ ਦੇਵੀ ਆ ਜਾਏਗੀ, ਦੇਵੀ ਲਾ ਲੈ। ਨੱਬੇ ਪਚਾਨਵੇਂ ਪਰਸੈਂਟ ਸਿੱਖ ਜਿਹੜੇ ਆ, ਉਹਨਾਂ ਦੇ ਘਰਾਂ ਦੇ ਵਿੱਚ ਵੀ ਲక్ష్ਮੀ ਦੀ ਫੋਟੋ ਮਿਲੇਗੀ, ਦੁਕਾਨਾਂ ਤੇ ਵੀ ਮਿਲੇਗੀ। ਮਤਲਬ ਭਰੋਸਾ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਉੱਪਰ ਨਹੀਂ ਹੈ। ਆ ਪੜ੍ਹ ਲੈਣਾ ਅਲੱਗ ਚੀਜ਼ ਆ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇ। ਜਿੱਦਣ ਸਾਨੂੰ ਭਰੋਸਾ ਆ ਜਾਏ, ਸਾਨੂੰ ਵਿਸ਼ਵਾਸ ਆ ਜਾਏ, ਇੱਕੋ ਹੀ ਆ ਪ੍ਰਮਾਤਮਾ, ਉਹ ਸਾਰਿਆਂ ਦਾ ਹੈ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਏ, ਮੈਨੂੰ ਕਿਤੇ ਭੁੱਲ ਨਾ ਜਾਏ। ਸਤਿਗੁਰੂ ਕਹਿੰਦੇ ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ, ਨਾਨਕ ਬਾਛੇ ਧੂੜ ਤਿਨ ਪ੍ਰਭ ਸਰਨੀ ਦਰ ਪੜੀਆਂ। ਕਹਿੰਦੇ ਮੈਂ ਉਹਨਾਂ ਦੀ ਚਰਨ ਧੂੜ ਮੰਗਦਾ ਜਿਹੜੇ ਤੇਰੀ ਸ਼ਰਨ ਵਿੱਚ ਆ ਪਏ ਹਨ, ਜਿਹੜੇ ਤੇਰੀ ਸ਼ਰਨ ਵਿੱਚ ਆ ਗਏ ਆ। ਸ਼ਰਨ ਵਿੱਚ ਆਉਣ ਦਾ ਭਾਵ ਕੀ ਹੈ? ਕਿ ਅਸੀਂ ਉਹਦੇ ਹੁਕਮ ਨੂੰ ਮੰਨ ਲਿਆ। ਜਿੱਦਾਂ ਮੈਂ ਬੇਨਤੀ ਕਰ ਦਿੱਤੀ ਨਾ, ਮੇਰੇ ਵਰਗਾ ਦੋ ਘੰਟੇ ਵੀ ਗੁਰਦੁਆਰੇ ਬੈਠੇਗਾ, ਮੈਂ ਆਪਣੀ ਗੱਲ ਕਰ ਰਿਹਾ, ਜੇ ਮੈਂ ਉਹਦੇ ਉਪਦੇਸ਼ ਨੂੰ ਕਮਾਇਆ ਹੀ ਕੋਈ ਨਹੀਂ ਹੈ, ਮੈਂ ਉਹਦੀ ਗੱਲ ਨੂੰ ਸੁਣਿਆ ਕੋਈ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਗੁਰਦੁਆਰੇ ਨਹੀਂ ਆਉਣਾ, ਵੀ ਆਪਾਂ ਚਲੋ ਜਦੋਂ ਸਮਾਪਤੀ ਹੋਏਗੀ ਫਿਰ ਚੱਲਾਂਗੇ ਗੁਰਦੁਆਰੇ। ਹੁਣ ਮੈਂ ਹਮੇਸ਼ਾ ਬੇਨਤੀ ਕਰਦਾ, ਜਿਹੜਾ ਹੁਣ ਬੱਚਾ ਸਕੂਲ ਤੇ ਛੁੱਟੀ ਹੋਣ ਵੇਲੇ ਸਕੂਲ ਜਾਏਗਾ ਤਾਂ ਉਹਨੂੰ ਕੀ ਮਿਲਣਾ ਉੱਥੇ? ਫਿਰ ਆਏਗਾ ਬੰਦਾ, ਫਿਰ ਪੰਦਰਾਂ ਵੀਹ ਮਿੰਟ ਬਾਅਦ ਹੀ ਖਰਾਬ ਕਰ ਦੇਗਾ। ਦੁਨੀਆ ਭਰ ਦੀਆਂ ਗੱਲਾਂ ਸੁਣ ਲਓ, ਪਰ ਜੇ ਇੱਥੇ ਬੈਠਾਂਗੇ ਤਾਂ ਇੱਥੇ ਫਾਇਦਾ ਹੀ ਫਾਇਦਾ ਹੈ ਨਾ। ਇੱਥੇ ਸ਼ਰਨ ਵਿੱਚ ਆਵਾਂਗੇ, ਸੰਗਤ ਵਿੱਚ ਬੈਠਾਂਗੇ ਤਾਂ ਇੱਥੇ ਤਾਂ ਫਾਇਦਾ ਹੀ ਫਾਇਦਾ। ਏਕ ਘੜੀ ਆਦਿ ਘੜੀ ਆਦਿ ਹੂੰ ਤੇ ਆਦ ਭਗਤਨ ਸੇਤੀ ਗੋਸ਼ਟ ਹੈ ਜੋ ਕੀਨੋ ਸੋ ਲਾਭ। ਕੁਛ ਵੀ ਕੰਨਾਂ 'ਚ ਪਏਗਾ ਤੇ ਸਾਨੂੰ ਜੀਵਨ। ਪਰ ਇਹ ਕੀ ਹੋ ਗਿਆ, ਅਸੀਂ ਗੁਰਦੁਆਰੇ ਸਮਝ ਲਿਆ ਵੀ ਮੱਥਾ ਟੇਕਣਾ, ਘਰੋਂ ਇਹੀ ਆਪਾਂ ਕਹਿ ਕੇ ਆਉਣਾ ਮੱਥਾ ਟੇਕਣ ਚੱਲੇ ਆ। ਇਹ ਸਕੂਲ ਹੈ, ਇਹ ਸਿੱਖੀ ਦੀ ਪਾਠਸ਼ਾਲਾ ਹੈ, ਇਹ ਸਕੂਲ ਹੈ। ਸਕੂਲ ਦੇ ਵਿੱਚ ਬੈਠਾਂਗੇ, ਪੜ੍ਹਾਂਗੇ, ਕੀਰਤਨ ਸੁਣਾਂਗੇ, ਵਿਚਾਰ ਸੁਣਾਂਗੇ ਤੇ ਸਾਡੇ ਜੀਵਨ ਵਿੱਚ ਵੀ ਤਬਦੀਲੀ ਆਏਗੀ, ਬਦਲੇਗਾ ਜੀਵਨ। ਬਹੁਤ ਭਾਗਾਂ ਵਾਲੇ ਜੋ ਆਪ ਜੀ ਰੋਜ਼ਾਨਾ ਸੰਗਤ ਕਰਦੇ ਹੋ। ਸਤਿਗੁਰੂ ਕਹਿੰਦੇ ਮੈਂ ਉਹਨਾਂ ਦੀ ਚਰਨ ਧੂੜ ਮੰਗਦਾ। ਨਾਨਕ ਬਾਛੇ ਧੂੜ ਤਿਨ ਪ੍ਰਭ ਸਰਨੀ ਦਰ ਪੜੀਆਂ, ਮੰਗਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀਆਂ। ਮੰਗਰ ਭਾਵ ਹਰ ਸਮੇਂ ਜਿਹੜਾ ਪ੍ਰਭੂ ਦੀ ਆਰਾਧਨਾ ਕਰਦਾ ਉਹ ਫਿਰ ਜਨਮ ਮਰਨ ਦੇ ਚੱਕਰ ਦੇ ਵਿੱਚ ਨਹੀਂ ਪੈਂਦਾ। ਬਹੁੜ ਨਾ ਜਨਮੜੀਆਂ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।